ਡੇ ਇਵਨਿੰਗ ਜਿਹੜਾ ਇੱਕ ਬਹੁਤ ਹੀ ਅਨਫੋਰਚੂਨੇਟ ਤੇ ਸ਼ੈਡਿੰਗ ਟੈਂਕ ਕੰਸੀਡੈਂਟ ਉਹ ਵਾਪਰਿਆ ਸੀਗਾ ਜਿੱਥੇ ਪਹਿਲੇ ਪੁਲਿਸ ਨੂੰ ਇਤਲਾ ਮਿਲੀ ਸੀ ਕਿ थाना ਡਿਵੀਜ਼ਨ ਨੰਬਰ 5 ਦਾ ਜਿਹੜਾ ਏਰੀਆ ਹੈ ਬਸਤੀ ਸ਼ੇਖ ਉੱਥੇ ਇੱਕ ਵਿਅਕਤੀ ਹੈਗਾ ਉਹ ਇੰਜਰਡ ਪਾਇਆ ਗਿਆ ਹੈਗਾ ਉਹਦਾ ਨਾਮ ਅੰਕਿਤ ਜੰਮਾਸੀ ਉਹ ਜਦੋਂ ਸਾਨੂੰ ਪੁਲਿਸ ਨੂੰ ਇਤਲਾ ਮਿਲੀ ਸੀ ਜੀ ਮੌਕੇ ਤੇ ਗਏ ਮੋਕੇ ਤੇ ਬਾਅਦ ਚ ਪਤਾ ਚਲਿਆ ਕਿ ਜਿਹੜਾ ਅੰਕਿਤ ਜਾਂਬਾ ਜਿਹੜਾ ਹਰਨਾਮ ਦਾ ਯੋਗ ਹੈ ਉਹਦੀ ਕਿਸੇ ਨੇ ਉਹਦੇ ਤੇ ਕਾਫੀ ਸਟੈਪਿੰਗ ਕੀਤੀ ਸੀ ਜਿਸ ਦੀ ਬਾਅਦ ਚ ਅਨਫਰਸਨਟਲੀ ਜਿਹੜੀ ਗੱਤੀ ਦੀ ਜਿਹੜੀ ਉਤਤ ਹੋ ਉਹ ਸ਼ਿਵਲ ਹਸਪੀਟਲ ਦੇ ਵਿੱਚ ਹੋ ਗਈ ਸੀ ਇਸੇ ਦੇ ਕੇਸ ਦੇ ਵਿੱਚ ਮਾਨਯੋਗ ਕਮਿਸ਼ਨਰ ਪੁਲਿਸ ਜਿਨ੍ਹਾਂ ਦੇ ਜੀ ਦੇ ਨਿਰਦੇਸ਼ਾਂ ਹੇਠ ਇਮੀਡੀਏਟਲੀ ਜਿਹੜੀ ਹੈ ਕਿ ACP ਵੈਸਟੇ ਨਿਰਦੇਸ਼ ਨੇ ਹੇਠ ਐਸ ਐਚਓ ਵੈਸਟ ਐਸ ਐਚਓ ਪਾਗੰਗਬੋ ਐਸ ਐਚਓ ਵਸਤੀਵਾਸ ਕੀ ਨੇ ਪਤੇ ਐਸ ਐਚਓ ਡਿਜ਼ਿਲ ਐਸ ਐਚਓ ਬਾਰਦੋਖਨ ਇਹਨਾਂ ਦੀ ਜਿਹੜੀ ਟੀਮ ਹੈ ਇਹਨਾਂ ਨੇ ਇਮੀਡੀਏਟਲੀ ਲਈ ਹੈ ਜੀ ਇੱਕ ਕਾਰਵਾਈ ਜਿਹੜੀ ਸ਼ੁਰੂ ਕਰ ਦਿੱਤੀ ਸੀ ਅਸੀਂ ਇਸ ਨੂੰ ਪ੍ਰੋਪਰਲੀ ਵੈਰੀਫਾਈ ਕੀਤਾ ਸਾਰੇ ਫੈਕਟਸ ਚੈੱਕ ਕੀਤੇ ਸਪੋਰਟ ਦਾ ਵੈਰੀਫਾਈ ਇਨਫੋਰਮ ਜਿਹੜਾ ਹੈਗਾ ਉਹ ਕੀਤਾ ਪੋਸਟ ਕਰਨ ਤੋਂ ਬਾਅਦ ਅਸੀਂ ਜਿਹੜਾ ਇੱਕ ਇੱਕ 55 ਨੰਬਰ ਕਾ ਫਾਈਲ ਜਿਹੜੀ ਹੈ 302 348 504 324 148 149 ਅੱਠ ਲੋਕਾਂ ਦੇ ਖਿਲਾਫ ਅਸੀਂ ਜਾਂਚ ਜਿਹੜੀ ਹੈਗੀ ਉਹ ਕੀਤੀ ਸੀ ਅ ਇਹ ਸੀ ਜਿਹੜੀ ਇਨਵੈਸਟੀਗੇਸ਼ਨ ਹੈ ਅਸੀਂ ਜਿਹੜਾ ਹੈਗਾ ਬਾਕੀ ਜਿਹੜੇ ਵੀ ਫੈਕਟਸ ਹੈਗੇ ਉਹਨਾਂ ਨੂੰ ਚੈੱਕ ਕਰਨ ਤੋਂ ਬਾਅਦ ਅਸੀਂ ਵੱਖ-ਵੱਖ ਥਾਂ ਤੇ ਰੇਡਾਂ ਕੀਤੀਆਂ ਹਨ ਇਹਦੇ ਚ ਜਿਹੜੇ ਮੇਨ ਅਕਿਊਜ਼ਟ ਜਿਹੜੀ 3 ਤੋਂ 3 ਮੇਨ ਅਕਿਊਜ਼ਟ ਹਨ ਜਿਹਨ ਜਿਹਦੇ ਤੋਂ ਦਸਕਾਨ ਸਿੰਘ ਮਣੀ ਬਲਜੀਤ ਅਲੀਆਸ ਸੋਨੂ ਅਤੇ ਕੁਲਵਿੰਦਰ ਕੋ ਜਿਹੜੀ ਜਸ ਸੋਨੂ ਦੀ ਮਦਰ ਹੈਗੀ ਉਹਨਾਂ ਨੂੰ ਅਸੀਂ ਜਿਹੜਾ ਹੈਗਾ ਅਰੈਸਟ ਕਰ ਲਿਆ ਹੈਗਾ ਇਹਨਾਂ ਤੋਂ ਜਿਹੜਾ ਹੈਗਾ ਇੱਕ ਮਰਡਰ ਦਾ ਨਿਵਰਤਨ ਹੈਗਾ ਜਿਹੜਾ ਉਹ ਵੀ ਰਿਕਵਰ ਕਰ ਲਿਆ ਹੈਗਾ ਜਿਹੜੇ ਬਾਕੀ ਬੰਦੇ ਹੈ ਉਹਨਾਂ ਦੇ ਲਈ ਅਸੀਂ ਛੇਤੀ ਤੋਂ ਛੇਤੀ ਉਹਨਾਂ ਤੇ ਜਿਹੜਾ ਹੈਗਾ ਉਹਨਾਂ ਨੂੰ ਵੀ ਅਸੀਂ ਨਰਮ ਕਰਵਾਉਣਾ ਹੈ ਸਰ ਕੀ ਕਹ ਰਹੇ ਕਿ ਆ ਜਿਹੜਾ ਟੋਟਲ ਤੁਸੀਂ ਇਨਸੀਡੈਂਟ ਦੇਖੋਗੇ ਤਾਂ ਇਨਸੀਡੈਂਟ ਦੇ ਪਹਿਲਾਂ ਇਹਨਾਂ ਦੀ ਆਪਸੀ ਹੰਝੂ ਸੀ ਇੱਕ 2021 ਦੇ ਵਿੱਚ ਇੱਕ ਐਫਆਰ ਦਰਜ ਕੀਤੀ ਹੋਈ ਸੀ ਜਿਸ ਦੋ ਐਫਆਰ ਜਿਹੜਾ ਡਿਸੀਜ ਹੈ ਉਹਦੇ ਖਿਲਾਫ ਜਿਹੜਾ ਐਫਆਰ ਹੈ ਉਹ ਦੰਪੂਚੀ ਗਈ ਇਸ ਕਰਕੇ ਉਹਨਾਂ ਲੋਕਾਂ ਦੇ ਵਿੱਚ ਇਹਨਾਂ ਦਾ ਜਿਹੜਾ ਹੈਗਾ ਆ ਆਪਸੀ ਜਿਹੜਾ ਹੈ ਇਸ਼ੂ ਉਹ ਚੱਲਦਾ ਸੀ ਇਸੇ ਕਰਕੇ ਇਹਨਾਂ ਦਾ ਜਿਹੜਾ ਆ ਜੋ ਆ ਮੋਡ ਹੈ ਆ ਇਸ ਇਨਸੀਡੈਂਟ ਨੂੰ ਜਿਹੜੇ ਲੇਡੀ ਉਹਨਾਂ ਮਦਰ ਰੋਲ ਦੇ ਵਿੱਚ ਹਾਂਜੀ ਮਦਰ ਦਾ ਕੀ ਰੋਲ ਹੈ ਲੈਟੇ ਜਿਹੜੀ ਤਾਂ ਮਦਰ ਦਾ ਸਪੌਟ ਤੇ ਮਦਰ ਦੀ ਇਨਵੋਲਵਮੈਂਟ ਹੈ ਇਸ ਤੋਂ ਇਲਾਵਾ ਜਿਹੜੀ ਸੋਨੂੰ ਸੋਨੂੰ ਨੂੰ ਪਨਾ ਦੇ ਦਾ ਜਿਹੜਾ ਇੰਜਾਮ ਮੈਂ ਤਾਂ ਉਹ ਵੀ ਤੋਂ ਮਦਦ ਤੇ ਲਗਾ ਟੋਟਲ ਕਿੰਨੀ ਮਦਦ ਸੀ ਸਰ ਟੋਟਲ ਟੋਟਲ ਮੈਂ ਕਿੰਨੀ ਕੰਮ ਹੋ ਰਿਹਾ ਜੀ ਦੱਸਿਆ 8 ਬੰਦੇ ਦੇ ਗਲਾਸ ਫਿਲਿਆ ਵਿਸ਼ੇਤ ਨਹੀਂ ਹੈ ਜਿਹੜੇ ਚੁੱਕੇ ਬੰਦੇ ਬੰਨੇ ਮੈਥੇ ਕੁਝ ਬੰਦੇ ਪੁਣਾ ਦੇ ਪਾਗੇ ਪਹਿਲਾ ਇਨਸੀਡੈਂਟ ਕੀ ਸੀ ਜਿਹਦੇ ਕਰਕੇ ਇਨੀ ਰੰਜਿਸ਼ ਬਣੀ ਪਹਿਲਾ ਇਨਸੀਡੈਂਟ ਜਿਹੜਾ ਕੋਲ ਵੀ ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ ਕਿ 2021 ਦੇ ਵਿੱਚ ਇਹਨਾਂ ਦਾ ਆਪਸ ਵਿੱਚ ਇਨਸੀਡੈਂਟ ਹੋਇਆ ਸੀਗਾ ਉਹਦੇ ਚ ਪੱਤਰ ਵੀ ਉਹ ਇਨਸੀਡੈਂਟ ਕੀ ਸੀ ਉਹਦੇ ਚ 307 ਦਾ ਐਫ ਆਈ ਆਰ ਜਿਹੜਾ ਹੈਗਾ ਜਿਹੜਾ ਹਿੰਕੀ ਚਾਂਪਾ ਦੇ کلب ਨਾਲ ਹੋਇਆ ਸੀਗਾ ਇਸੇ ਕਰਕੇ ਇਹਨਾਂ ਦੀ ਕਿਤੇ ਨਾ ਕਿਸੇ ਪੋਲੀਟੀਕਲ ਪਾਰਟੀ ਦੇ ਨਾਲ ਵੀ ਹੈਗਾ ਨਾ ਰਿਲੇਟਡ ਗੱਲ ਦੇ ਵਿੱਚ ਪਹਿਲਾਂ ਕਹਿੰਦੇ ਚੱਲਦੇ ਸੀ ਲੱਗਦਾ ਪਹਿਲਾਂ ਵੀ ਚੱਲਦੇ ਸੀ ਤੁਸੀਂ